ਲੱਗਾ ਮੈਂ ਅੰਮ੍ਰਿਤਪਾਲ ਮਹਿਰੋਂ ਦੀ। ਇਹ ਨਵਾਂ ਹੀ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬਚਾਉਣ ਵਾਲਾ ਬਣਿਆ ਹੋਇਆ। ਕਦੇ ਕਿਸੇ ਦੀ ਧੀ ਭੈਣ ਦੀ ਇੱਜ਼ਤ ਬਚਾਉਂਦਾ, ਕਦੇ ਕਿਸੇ ਦੀ ਬਚਾਉਂਦਾ। ਤੇਰੀ ਕਿਸੇ ਨੇ ਮਿੰਨਤ ਕੀਤੀ ਆ? ਤੂੰ ਹੈ ਕੌਣ ਆ? ਲੋਕਾਂ ਦੀਆਂ ਧੀਆਂ ਦੀ ਇੱਜ਼ਤ ਬਚਾਉਣ ਵਾਸਤੇ ਪੁਲਿਸ ਹੈਗੀ ਆ, ਕਈ ਸਾਡੇ ਡਿਪਾਰਟਮੈਂਟ ਹੈਗੇ ਆ, ਤੂੰ ਕੌਣ ਵੱਖਰਾ ਹੀ ਉੱਠਿਆ? ਤੈਨੂੰ ਕਿਸੇ ਨੇ ਕਿਹਾ ਵੀ ਤੂੰ ਇੱਜ਼ਤ ਬਚਾ ਉਹਨਾਂ ਦੀ? ਤੈਨੂੰ ਕਿਹਾ? ਜਦੋਂ ਤੇਰੇ ਕੋਲੇ ਕੋਈ ਆਉਂਦਾ ਵੀ ਸਾਡੀ ਇੱਜ਼ਤ ਲੁੱਟੀ ਗਈ ਆ, ਸਾਡੇ ਨਾਲ ਆਹ ਹੋ ਗਿਆ, ਸਾਡੇ ਨਾਲ ਉਹ ਹੋ ਗਿਆ, ਤੇ ਤੂੰ ਐਵੇਂ ਉੱਠ ਖੜਦਾ, ਦੌ ਦੌ ਬੋਲਦਾ, ਜਾ ਕੇ ਬੰਦਿਆਂ ਕੋਲ ਜਾ ਵੜਦਾ ਨਾਲ ਦੀ ਨਾਲ ਵੀ ਹਾਂ ਭਾਈ ਤੁਸੀਂ ਆ ਧੀਆਂ ਭੈਣਾਂ ਨਾਲ ਗਲਤ ਕੀਤਾ। ਤੈਨੂੰ ਕਿਹਾ ਹੁੰਦਾ ਕਿਸੇ ਨੇ? ਅੱਜ ਰੋ ਰਿਹਾ, ਐਂ ਰੋਣ ਆਉਂਦਾ। ਜਦੋਂ ਸੱਚ ਤੇ ਪਹਿਰਾ ਦੇਣ ਵਾਲਿਆਂ ਦੇ ਨਾਲ ਕੋਈ ਨਾ ਖੜਦਾ ਹੋਵੇ, ਉਦੋਂ ਰੋਣਾ ਹੀ ਆਉਂਦਾ ਅੰਮ੍ਰਿਤਪਾਲ ਮਹਿਰੋਂ, ਉਦੋਂ ਰੋਣਾ ਹੀ ਆਉਂਦਾ। ਤੂੰ ਕਿੰਨਾ ਪਿੱਛੇ ਲੜਦਾ ਫਿਰਦਾ? ਤੂੰ ਉਹਨਾਂ ਪਿੱਛੇ ਲੜਦਾ ਫਿਰਦਾ ਜਿਨ੍ਹਾਂ ਨੇ ਕਦੇ ਅੰਗਰੇਜ਼ਾਂ ਦੇ ਖਿਲਾਫ ਨਹੀਂ ਬੋਲੇ, ਜਿਹੜੇ ਕਦੇ ਰਾਜੇ ਮਹਾਰਾਜਿਆਂ ਦੇ ਖਿਲਾਫ ਨਹੀਂ ਬੋਲੇ, ਜਿਹੜੇ ਕਦੇ ਮਨੂਵਾਦ ਦੇ ਖਿਲਾਫ ਨਹੀਂ ਬੋਲੇ, ਜਿਹੜੇ ਕਦੇ ਸਰਕਾਰਾਂ ਦੇ ਖਿਲਾਫ ਨਹੀਂ ਬੋਲੇ। ਤੇ ਜਿਹੜੇ ਅੱਜ ਧੀਆਂ ਭੈਣਾਂ ਦੀ ਗੱਲ ਕਰ ਰਹੇ ਆ ਤੁਸੀਂ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ, ਉਹ ਕਾਰਵਾਈ ਕਿਉਂ ਕਰੇ? ਕਿਹੜੀ ਗੱਲੋਂ ਕਾਰਵਾਈ ਕਰੇ ਬਾਈ? ਉਹਨਾਂ ਦੇ ਹੱਥ 'ਚ ਹੈ ਕੀ ਆ? ਜਿਵੇਂ ਰਾਜੇ ਮਹਾਰਾਜੇ ਸਿਪਾਹੀ ਰੱਖਦੇ ਸੀ ਆਪਦੇ ਪਿੰਡਾਂ ਦੇ ਵਿੱਚੋਂ, ਆਪਦੀ ਪਰਜਾ ਦੇ ਵਿੱਚੋਂ, ਉਸੇ ਤਰ੍ਹਾਂ ਜਿਵੇਂ ਅੰਗਰੇਜ਼ ਆਪਣੇ ਭਾਰਤੀ ਲੋਕਾਂ ਦੇ ਵਿੱਚੋਂ ਕੁਝ ਭਾਰਤੀਆਂ ਨੂੰ ਅਫਸਰ ਲਾ ਕੇ, ਸਟਾਰ ਲਾ ਕੇ ਆਪਦੇ ਹੁਕਮ ਦੇ ਥੱਲੇ ਚਲਾਉਂਦੇ ਸੀ, ਉਸੇ ਤਰ੍ਹਾਂ ਹੀ ਅੱਜ ਬਾਈ ਸਰਕਾਰਾਂ ਹੈ, ਸਰਕਾਰਾਂ ਕੁਝ ਜਿਹੜੇ ਬੰਦੇ ਆਪਦੇ ਵਾਸਤੇ ਉਹ ਅਫਸਰ ਚੁਣ ਕੇ ਉਹ ਆਪਦੀ ਗੱਲ ਮਨਾਉਣ ਕਿ ਤੇਰੀ ਗੱਲ ਮਨਾਉਣ। ਜੇਕਰ ਪੁਲਿਸ ਨੇ ਕਾਰਵਾਈ ਕਰਨੀ ਹੁੰਦੀ, ਜੇਕਰ ਸਰਕਾਰ ਨੇ ਕਾਰਵਾਈ ਕਰਨੀ ਹੁੰਦੀ, ਤਾਂ ਤੇਰੇ ਵਰਗਿਆਂ ਨੂੰ ਜਾ ਕੇ ਉੱਥੇ ਲੋੜ ਕੀ ਸੀ ਬੋਲਣ ਦੀ? ਤੇਰੇ ਵਰਗਿਆਂ ਕੋਲ ਲੋਕ ਕਿਉਂ ਜਾਂਦੇ? ਜੇਕਰ ਪੁਲਿਸ ਨੇ ਅੰਦਰ ਸਿੱਟਣਾ ਹੁੰਦਾ ਉਹਨਾਂ ਨੂੰ, ਜੇਕਰ ਉਹਨਾਂ ਕਾਰਵਾਈਆਂ ਕਰਕੇ, ਮੈਂ ਨਹੀਂ ਆਂਹਦਾ, ਪਰ ਜਿਹੜੇ ਬਲਾਤਕਾਰੀ ਆ, ਕਿੰਨੇ ਬਲਾਤਕਾਰ ਹੋਏ ਆ ਇੱਥੇ। ਇੱਥੇ ਕੰਮ ਪਤਾ ਕੀ ਆ ਕਿ ਅੱਗਾ ਦੌੜ ਤੇ ਪਿੱਛਾ ਚੌੜ, ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਅੱਗਾ ਦੌੜ ਤੇ ਪਿੱਛਾ ਚੌੜ, ਕੰਮ ਤਾਂ ਇੱਥੇ ਹੋਏ ਪਏ ਆ। ਕਿੰਨੇ ਬਲਾਤਕਾਰ ਹੋਏ ਆ ਪੰਜਾਬ ਦੇ ਵਿੱਚ ਵੀ, ਕਿੰਨੇ ਬਲਾਤਕਾਰ ਇਸ ਦੇਸ਼ ਦੇ ਵਿੱਚ ਹੋਏ ਆ। ਬਸ ਜਦੋਂ ਮਸਲਾ ਚੱਲਦਾ ਉਦੋਂ ਲੋਕ ਹੀ ਮੋਮਬੱਤੀਆਂ ਲੈ ਕੇ ਫੜਦੇ ਆ ਕਿ ਆ ਮੋਮਬੱਤੀਆਂ ਜੀ, ਮੋਮਬੱਤੀਆਂ, ਮੋਮਬੱਤੀਆਂ, ਤੇ ਮੋਮਬੱਤੀਆਂ ਦੇ ਨਾਲ ਕਾਮਯਾਬੀ ਲੈਣ ਨੂੰ ਫਿਰਦੇ ਆ। ਮੋਮਬੱਤੀਆਂ ਨਾਲ ਇਹਨਾਂ ਨੇ ਦੇਸ਼ ਆਜ਼ਾਦ ਨਹੀਂ ਕਰਾਇਆ, ਮੋਮਬੱਤੀਆਂ ਦੇ ਨਾਲ ਅੰਗਰੇਜ਼ਾਂ ਤੋਂ ਗੁਲਾਮੀ ਨਹੀਂ ਇਹਨਾਂ ਨੇ ਅੰਗਰੇਜ਼ਾਂ ਨੂੰ ਬਾਹਰ ਨਹੀਂ ਕੱਢਿਆ।
ਆ ਮੋਮਬੱਤੀਆਂ ਦੇ ਨਾਲ ਜਿਹੜੇ ਰਾਜੇ ਮਹਾਰਾਜੇ ਸੀ, ਉਹਨਾਂ ਤੋਂ ਗੁਲਾਮੀ ਨਹੀਂ ਲਈ ਗਈ। ਗੁਲਾਮੀ ਕਿਵੇਂ ਛੁਡਵਾਈ ਗਈ ਆ? ਗੁਲਾਮੀ ਕਿਵੇਂ ਖੋਹੀ ਗਈ ਆ? ਖੋਹੀ ਗਈ ਮਤਲਬ ਕਿ ਗੁਲਾਮੀ ਜਿਹਦੇ ਆਪਣੀ ਜਿਹਦੇ ਹੱਥ 'ਚ ਗੁਲਾਮੀ ਹੋਵੇ ਉਹ ਖੋਹ ਗਏ, ਪਰ ਖੋਹੀ ਨਹੀਂ ਗਈ ਅੱਜ ਤੱਕ ਕਿਸੇ ਕੋਲੋਂ। ਇਹ ਇੱਥੇ ਕੋਈ ਨਹੀਂ ਕਿਸੇ ਦੀ ਸੁਣ ਰਿਹਾ, ਸਭ ਹਰ ਕੋਈ ਇਹੀ ਕਹਿ ਰਿਹਾ। ਹੁਣ ਤੁਸੀਂ ਇਹ ਕਹਿ ਰਹੇ ਆ ਕਿ ਕੋਈ ਸਿੱਖ ਬੋਲ ਨਹੀਂ ਰਿਹਾ, ਬੋਲੇ ਕੋਈ ਕਿਵੇਂ? ਜਦੋਂ ਮਸਲਾ ਗੰਭੀਰ ਹੁੰਦਾ, ਜਦੋਂ ਕਿਸੇ ਦੇ ਨਾਲ ਮਸਲਾ ਹੁੰਦਾ, ਜਦੋਂ ਜ਼ਿਆਦਾ ਮਸਲਾ ਚੱਲ ਪੈਂਦਾ, ਉਸ ਟਾਈਮ ਤੇ ਕਿਹਾ ਜਾਂਦਾ, ਉਸ ਟਾਈਮ ਤੇ ਪੰਜਾਬ ਇਕੱਠਾ ਹੁੰਦਾ। ਪਰ ਨਹੀਂ, ਅੱਜ ਧੀਆਂ ਭੈਣਾਂ ਦੇ ਨਾਲ ਜੋ ਕੁਝ ਹੋ ਰਿਹਾ, ਮੈਂ ਤੁਹਾਡੇ ਦੱਸਣ ਦੇ ਮੁਤਾਬਕ, ਮੈਂ ਨਹੀਂ ਆਪਦੇ ਕੋਲੋਂ ਕੁਝ ਕਹਿ ਰਿਹਾ। ਜੇਕਰ ਸਾਰੇ ਸਬੂਤ ਤੁਹਾਡੇ ਕੋਲ ਆ, ਜੇਕਰ ਸਾਰਾ ਜਿਹੜਾ ਕਹਿ ਲੋ ਕਾਲਾ ਚਿੱਠਾ ਤੁਹਾਡੇ ਕੋਲ ਆ, ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਇਹ ਤਾਂ ਸਰਕਾਰ ਉਹਨਾਂ ਦੀ ਆ ਜਿਹੜੇ ਦੋ ਮਿੰਟਾਂ 'ਚ ਕਾਰਵਾਈਆਂ ਕਰਦੇ ਆ, ਜਿਹੜੇ ਕਈ ਅਫਸਰਾਂ ਨੂੰ ਅੰਦਰ ਸਿੱਟ ਦਿੰਦੇ ਆ। ਅੱਜ ਕਾਰਵਾਈ ਕਿਉਂ ਨਹੀਂ ਹੋ ਰਹੀ? ਇੱਥੋਂ ਪਤਾ ਲੱਗਦਾ ਨਾ ਕਿ ਇੱਥੇ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਕਾਨੂੰਨ ਹੈਗਾ, ਪਰ ਕਾਨੂੰਨ ਤਗੜੇ ਲੋਕਾਂ ਵਾਸਤੇ ਆ। ਜੇਕਰ ਤਗੜੇ ਲੋਕਾਂ ਦੇ ਕੋਈ ਖਿਲਾਫ ਗੱਲ ਕਰੂਗਾ ਤਾਂ ਫੋਰਸਾਂ ਵੀ ਲੱਗ ਜਾਂਦੀਆਂ। ਨਾਲੇ amritpal singh mehiro, ਜੇਕਰ ਤੁਸੀਂ ਕਾਰ ਜੇਕਰ ਆਪਦੇ ਨਾਲ ਫੋਰਸਾਂ ਤਰਾਉਣੀਆਂ ਤਾਂ ਸਰਕਾਰ ਦੀ ਬੋਲੀ ਬੋਲਣੀ ਪੈਣੀ ਆ ਆਪਾਂ ਨੂੰ, ਸੱਚ ਦੇ ਨਾਲ ਨਹੀਂ ਇਹ ਖੜਦੇ। ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਅੱਜ ਜਿਹੜੇ ਉਹ ਕੁੜੀਆਂ ਦਾ ਮਾਂ-ਬਾਪ ਇਹ ਕਹਿ ਰਿਹਾ ਕਿ ਸਾਡੀਆਂ ਧੀਆਂ ਦੀ ਗਾਰੰਟੀ ਚੱਕੋ, ਕੀ ਗੱਲ ਜਿਸ ਦਿਨ ਤੁਸੀਂ ਉਹਨਾਂ ਦੇ ਕੋਲ ਗ- ਉਹਨੂੰ ਸੁਪਨਾ ਆਉਂਦਾ ਸੀ ਮਹਿਰੋਂ ਨੂੰ, amritpal mehiro ਨੂੰ ਕੋਈ ਸੁਪਨਾ ਆਉਂਦਾ ਸੀ ਕਿ ਉਹ, ਉਹ ਕੋਈ ਬਾਬਾ ਸੀ ਕਿ ਉਹਨੂੰ ਕੋਈ ਆ ਕੇ ਕੰਨ 'ਚ ਫੂਕ ਮਾਰ ਕੇ ਗਿਆ, ਛਿਲਬ ਛਿਲੂ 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 ਛਿਲੂ, amritpal mehiro ਕਿਸੇ ਦੇ ਨਾਲ ਬਲਾਤਕਾਰ ਹੋਇਆ, ਤੇ ਅੰਮ੍ਰਿਤਪਾਲ ਨੇ ਅੱਖ- amritpal mehiro ਨੇ ਅੱਖ ਖੋਲੀ ਹੋਵੇ, ਕਿਹਦੇ ਨਾਲ ਹੋਇਆ? ਕਮਾ ਅਸੀਂ ਸਾਰੇ ਇੱਥੋਂ ਚੱਲੇ ਆ, ਕਿਹਨੇ ਕਿਹਾ? ਉਦੋਂ ਜੇਕਰ ਕੋਈ ਜਾਂਦਾ, ਤੁਹਾਡੇ ਮਾਰੇ ਲੋਕ ਲੜਾਈਆਂ ਲੜਦੇ ਆ। ਤੁਸੀਂ ਇੰਨਾ ਯਕੀਨ ਨਾ ਡਾਓ ਕਿ ਜਿਹੜੇ ਅੱਜ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੀਆਂ ਧੀਆਂ ਭੈਣਾਂ ਵਾਸਤੇ ਗੱਲ ਕਰਦੇ ਫਿਰਦੇ ਆ, ਕਿ ਤੁਸੀਂ ਉਹਨਾਂ ਦਾ ਇਹ ਗੱਲਾਂ ਕਰ ਕਰਕੇ ਮਨ ਫਿੱਕਾ ਪਾ ਦਿਓ। ਇਹ ਗੱਲ ਆਪਾਂ ਜੇਕਰ amritpal mehiro ਦੇ ਕੋਲ ਸਾਰੇ ਸਬੂਤ ਆ, amritpal mehiro ਦੇ ਹੱਕ ਹੱਥ ਦੇ ਵਿੱਚ ਸਾਰੇ ਕਾਲੇ ਚਿੱਠੇ ਹੈਗੇ ਆ, ਤਾਂ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ? ਕੀ ਗੱਲ ਇੱਥੇ ਜਦੋਂ ਧਰਨੇ ਲੱਗਣਗੇ ਉਦੋਂ ਕਾਰਵਾਈਆਂ ਹੋਣਗੀਆਂ?
ਕੀ ਗੱਲ? ਜੇ ਜੇਕਰ ਇੱਥੇ ਦੂਜੀ ਸਰਕਾਰ ਹੁੰਦੀ ਕਾਂਗਰਸ ਦੀ, ਤਾਂ ਜਾਂ ਕਰ ਜੇ ਇੱਥੇ ਅਕਾਲੀ ਦਲ ਦੀ ਸਰਕਾਰ ਹੁੰਦੀ, ਨਾਲ ਦੀ ਨਾਲ ਝਾੜੂ ਵਾਲਿਆਂ ਦੇ ਇਕਾਨਵੇਂ ਬਾਨਵੇਂ ਐਮਐਲਏ ਨੇ ਬੋਲਣਾ ਸੀ। ਹੁਣ ਸਾਰੇ ਦੇ ਸਾਰੇ ਚੁੱਪ ਕਿਉਂ ਆ? ਕਿਹੜੀ ਗੱਲੋਂ ਚੁੱਪ ਆ? ਜਿਹੜੇ ਤੁਹਾਡੀਆਂ ਧੀਆਂ ਭੈਣਾਂ, ਉਹਨਾਂ ਦੇ ਨਾਲ ਤਾਂ ਫੋਰਸਾਂ ਲੱਗ ਜਾਂਦੀਆਂ, ਤੇ ਜੇਕਰ ਪੰਜਾਬ ਦੇ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਇਹ ਸਭ ਕੁਝ ਹੁੰਦਾ, ਤੇ ਇਹ ਤੁਸੀਂ ਮੈਨੂੰ ਇਹ ਦੱਸੋ ਵੀ ਅੱਜ ਸਾਰੇ ਦੇ ਸਾਰੇ ਜਿਹੜੇ ਪੰਜਾਬੀ ਆ, ਅੱਜ ਉਹ ਕਿਉਂ ਨਹੀਂ ਬੋਲ ਰਹੇ? ਅੰਮ੍ਰਿਤਪਾਲ ਮਹਿਰੋਂ ਰੋ ਰਿਹਾ ਕਿ ਜੀ ਕੋਈ ਸੱਚ ਦੀ ਸੁਣਵਾਈ ਨਹੀਂ ਹੋ ਰਹੀ। ਸੱਚ ਦੀ ਸੁਣਵਾਈ ਹੋਈ ਕਿੱਦੇ ਆ? ਕਦੋਂ ਹੋਈ ਆ? ਜਿਹੜੇ ਲੋਕਾਂ ਨੇ ਦੇਸ਼ ਆਜ਼ਾਦ ਕਰਾਉਣ ਪਿੱਛੇ ਆਪ ਆਪਦੀਆਂ ਜਵਾਨੀਆਂ ਤਬਾਹ ਕਰ ਲਈਆਂ, ਆਪਦੇ ਘਰ ਤਬਾਹ ਕਰਤੇ, ਉਹਨਾਂ ਦੇ ਤਾਂ ਕੋਈ ਵਜੂਦ ਹੀ ਨਹੀਂ ਰੱਖਦੇ, ਸਿਵਾਏ ਉਹਨਾਂ ਦਾ ਜਨਮ ਦਿਨ ਮਨਾਉਣ ਤੋਂ ਜਾਂ ਉਹਨਾਂ ਦੇ ਜਨਮ ਦਿਨ ਤੇ ਪਟਾਕੇ ਚਲਾ ਦਿੰਦੇ ਆ। ਪਰ ਉਹਨਾਂ ਦੇ ਆਪਾਂ ਵੇਖਦੇ ਆ ਕਿ ਕਿੰਨਾ ਕੋਈ ਉਹ ਕਰਦਾ। ਪਰ ਜਿਹੜੇ ਜਨਰਲ ਅਡਾਇਰ ਵਰਗਿਆਂ ਦੇ ਨਾਲ ਚੱਲਦੇ ਸੀ, ਅੰਗਰੇਜ਼ਾਂ ਦੀ ਬੋਲੀ ਬੋਲਦੇ ਸੀ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਦਾਦੇ ਪੜਦਾਦੇ ਹੁੰਦੇ ਸੀ, ਤੇ ਅੱਜ ਉਹਨਾਂ ਦੇ ਪੋਤਰੇ ਪੜਪੋਤਰੇ ਰਾਜ ਕਰਦੇ ਫਿਰਦੇ ਆ ਪੰਜਾਬ ਦੇ ਲੋਕਾਂ ਤੇ। ਤੇ ਤੁਸੀਂ ਦੱਸੋ ਸੱਚ ਦੇ ਨਾਲ ਕੌਣ ਖੜਦਾ? ਸੱਚ ਦੇ ਨਾਲ ਕਦੇ ਕੋਈ ਨਹੀਂ ਖੜ ਰਿਹਾ। ਮੈਂ ਅੱਜ ਸਰਕਾਰ ਨੂੰ ਕਹਿਣਾ ਕਿ ਸਾਡੀ ਸਰਕਾਰ ਉਸ ਵੇਲੇ ਹੀ ਕਾਰਵਾਈਆਂ ਕਰੂਗੀ ਵੀ ਜਦੋਂ ਲੋਕ ਗੱਲ ਚੱਕਣਗੇ ਜਾਂ ਜਦੋਂ ਅੰਮ੍ਰਿਤਪਾਲ ਮਹਿਰੋਂ ਵਰਗੇ ਮਸਲੇ ਚੱਕਣਗੇ। ਉਂਝ ਕਿਸੇ ਦੀ ਧੀ ਭੈਣ ਦੀ ਕੋਈ ਇੱਜ਼ਤ ਨਹੀਂ ਗੀ। ਇਹ ਜੰਗਲ ਬਣ ਚੁੱਕੇ ਆ ਇਸ ਟਾਈਮ ਤੇ ਸ਼ੇਰ ਬਣ ਚੁੱਕੇ ਆ ਉਹ ਜਿਨ੍ਹਾਂ ਕੋਲ ਪੋਲੀਟੀਕਲ ਪਾਵਰ ਆ, ਜਿਨ੍ਹਾਂ ਕੋਲ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਮੰਤਰੀਆਂ ਦੇ ਸੱਜਣ ਸੱਜਣ ਆ ਜਾਂ ਜਿਨ੍ਹਾਂ ਦੇ ਕੋਲ ਪੈਸਾ, ਕੀ ਉਹ ਇਸ ਟਾਈਮ ਇਸ ਜੰਗਲ ਦੇ ਸ਼ੇਰ ਬਣ ਚੁੱਕੇ ਆ ਕਿ ਜਦੋਂ ਕਦੋਂ ਉਹਨਾਂ ਦਾ ਜੀ ਕਰੂਗਾ ਉਹ ਧੱਕੇਸ਼ਾਹੀਆਂ ਕਰਨਗੇ, ਜੇਕਰ ਉਹਨਾਂ ਦਾ ਜੀ ਕਰੂਗਾ ਉਹ ਲਾਠੀ ਚਾਰਜ ਕਰਾਉਣਗੇ, ਜਦੋਂ ਉਹਨਾਂ ਦਾ ਜੀ ਕਰੂਗਾ, ਜਦੋਂ ਉਹ ਭੁੱਖੇ ਮਰਦੇ ਹੋਣਗੇ ਤੇ ਲੋਕਾਂ ਨੂੰ ਖਾਣਗੇ। ਕੀ ਗੱਲ, ਇਹ ਇਸ ਟਾਈਮ ਪੰਜਾਬ ਨੂੰ ਫਿਰ ਜੰਗਲ ਦਾ ਰੂਪ ਦੇ ਦਈਏ? ਤੁਸੀਂ ਤਾਂ ਕਹਿੰਦੇ ਸੀ ਰੰਗਲਾ ਪੰਜਾਬ ਬਣਾ ਦਿਓਗੇ, ਪਰ ਆਹ ਕਿਹੜਾ ਰੰਗਲਾ ਪੰਜਾਬ ਜਿਹੜਾ ਤੁਰ ਪਿਆ? ਰੰਗਲੇ ਪੰਜਾਬ ਨੂੰ ਪੰਜਾਬ ਕਿੱਧਰ ਨੂੰ ਜਾਂਦਾ ਰਿਹਾ ਏ ਕਿ ਕਾਰਵਾਈ ਕਰਾਉਣ ਵਾਸਤੇ ਕਿ ਸਾਨੂੰ ਮਿੰਨਤਾਂ ਕਰਨੀਆਂ ਪੈਣ, ਸਾਨੂੰ ਮੀਡੀਆ ਬੁਲਾ ਕੇ ਰੋਣਾ ਪਵੇ। ਜੇਕਰ ਅੰਮ੍ਰਿਤਪਾਲ ਮਹਿਰੋਂ ਵਰਗੇ ਜਿਨ੍ਹਾਂ ਦੇ ਚਿਹਰੇ ਲੋਕਾਂ ਦੇ ਸਾਹਮਣੇ ਆ, ਜਿਨ੍ਹਾਂ ਨੂੰ ਲੋਕ ਜਾਣਦੇ ਆ, ਜੇਕਰ ਉਹਨਾਂ ਨੇ ਕਾਰਵਾਈਆਂ ਕਰਾਉਣ ਵਾਸਤੇ ਮੀਡੀਆ ਦਾ ਸਹਾਰਾ ਲੈਣਾ, ਜੇਕਰ ਜਿਹੜੇ ਮਾਮਲੇ ਹਾਈਲਾਈਟ ਹੋ ਗਏ ਉਹਨਾਂ ਦੀ ਕਾਰਵਾਈ ਨਹੀਂ ਹੋ ਰਹੀ, ਉਹਨਾਂ ਮਸਲਿਆਂ ਨੂੰ ਥਾਣੇ ਕਚਹਿਰੀਆਂ ਦੇ ਵਿੱਚ ਨਹੀਂ ਸੁਲਝਾਇਆ ਜਾ ਰਿਹਾ, ਨਹੀਂ ਪਰਚੇ ਪੈ ਰਹੇ, ਫਿਰ ਗਰੀਬਾਂ ਦੇ ਨਾਲ ਕਿੰਨਾ ਅਤਿਆਚਾਰ ਹੁੰਦਾ ਹੋਊਗਾ, ਕਿੰਨੀਆਂ ਦਰਖਾਸਤਾਂ ਥਾਣਿਆਂ ਦੇ ਵਿੱਚ ਇੰਜ ਹੀ ਪਈਆਂ ਹੋਣਗੀਆਂ। ਮੈਨੂੰ ਵੀ ਦੋ ਚਾਰ ਪੰਜ ਵਾਰੀ ਥਾਣੇ ਮੈਂ ਵੀ ਗਿਆ, ਜਿਹੜੀਆਂ ਪੁਰਾਣੀਆਂ ਤੋਂ ਪੁਰਾਣੀਆਂ ਦਰਖਾਸਤਾਂ ਪਈਆਂ।
ਪੰਜ ਚਾਰ ਦਰਖਾਸਤਾਂ ਖੁਦ ਮੈਂ ਦੇ ਕੇ ਆਇਆ ਦੋ ਹਜ਼ਾਰ ਤੇਈ ਦੇ ਵਿੱਚ, ਪਰ ਉਸ ਮਾਮਲੇ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਮੁੰਸ਼ੀ ਬਦਲਦੇ ਰਹੇ ਥਾਣਿਆਂ ਦੇ, ਐਸਐਚਓ ਬਦਲਦੇ ਰਹੇ ਥਾਣਿਆਂ ਦੇ, ਹਲਕਾ ਜਲਾਲਾਬਾਦ ਹੀ ਰਿਹਾ, ਚਿੱਟਾ ਸ਼ਰੇਆਮ ਹੀ ਰਿਹਾ, ਸਾਰਾ ਕੁਝ ਪੰਜਾਬ ਦੇ ਵਿੱਚ ਅੱਜ ਉਹੀ ਚੱਲ ਰਿਹਾ, ਧੱਕੇਸ਼ਾਹੀਆਂ ਚੱਲ ਰਹੀਆਂ। ਪਰ ਜੇਕਰ ਹਾਈਲਾਈਟ ਮਸਲਿਆਂ ਤੇ ਕਾਰਵਾਈਆਂ ਨਹੀਂ ਹੋ ਰਹੀਆਂ, ਫਿਰ ਉਹ ਮਸਲਿਆਂ ਦੇ ਵੇਖੋ ਕੀ ਨਿਚੋੜ ਨਿਕਲਦੇ ਹੋਣੇ ਆ। ਜਿਹੜੇ ਮਸਲਿਆਂ ਦੇ ਵਿੱਚ ਤੁਸੀਂ ਇੱਕ ਹਿਸਾਬ ਲਾਓ, ਹਲੇ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਪਿੱਛੇ ਮੀਡੀਆ ਖੜੀ ਆ, ਲੋਕ ਖੜ ਜਾਣਗੇ, ਕੁਝ ਐਮਐਲਏ ਵੀ ਖੜ ਜਾਣਗੇ, ਕੁਝ ਮੰਤਰੀ ਵੀ ਖੜ ਜਾਣਗੇ, ਸਾਰੇ ਮਾੜੇ ਨਹੀਂ ਹੁੰਦੇ, ਕੁਝ ਸਾਬਕਾ ਮੰਤਰੀ ਵੀ ਖੜ ਜਾਣਗੇ ਇਸ ਮਸਲਿਆਂ ਤੇ, ਅੱਧੇ ਪੰਜਾਬ ਦੇ ਲੋਕ ਨਾਮੀ ਚਿਹਰੇ ਖੜ ਜਾਣਗੇ, ਪਰ ਜਿਨ੍ਹਾਂ ਦੇ ਮਗਰ ਕੋਈ ਖੜਦਾ ਹੀ ਨਹੀਂ, ਉਹਨਾਂ ਦੇ ਮਸਲਿਆਂ ਦਾ ਕੀ ਬਣਦਾ ਹੋਊਗਾ? ਅੱਜ ਇਹ ਸਬੂਤ ਆ। ਤਨਖਾਹ ਲੋਕਾਂ ਦੇ ਪੈਸੇ ਦੀ, ਤਨਖਾਹ ਲੋਕਾਂ ਦੇ ਪੈਸੇ ਦੀ, ਗੱਡੀਆਂ ਲੋਕਾਂ ਦੇ ਪੈਸੇ ਦੀਆਂ, ਥਾਣੇ ਕਚਹਿਰੀਆਂ ਲੋਕਾਂ ਦੇ ਪੈਸਿਆਂ ਦੇ, ਉੱਥੇ ਗੱਡੀਆਂ ਦੇ ਵਿੱਚ ਤੇਲ ਵੀ ਲੋਕਾਂ ਦੇ ਪੈਸਿਆਂ ਦਾ, ਇਲਾਜ ਮੰਤਰੀਆਂ ਐਮਐਲਏਆਂ ਦਾ ਲੋਕਾਂ ਦੇ ਪੈਸਿਆਂ ਦਾ, ਘਰ ਦੇ ਵਿੱਚ ਚਾਹ ਪਾਣੀ ਤੁਹਾਡੇ ਲੋਕਾਂ ਦਾ ਪੈਸਿਆਂ ਦਾ, ਜਿਹੜਾ ਪਾਣੀ ਤੱਕ ਪੀਂਦੇ ਆ, ਜਿਹੜੀ ਸਬਜ਼ੀ ਤੱਕ ਖਾਂਦੇ ਆ, ਅਫਸਰ ਚਾਹੇ ਮੰਤਰੀ, ਉਹ ਲੋਕਾਂ ਦੇ ਪੈਸਿਆਂ ਦੀ ਆ। ਜੇਕਰ ਤੁਸੀਂ ਦੁੱਧ ਵੀ ਪੀ ਰਹੇ ਆ, ਇਹ ਲੋਕਾਂ ਦਾ ਖੂਨ ਆ। ਲੋਕ ਇੱਕ ਤਾਂ ਹੁੰਦਾ ਨਾ ਮਿਹਨਤ ਦੇ ਪਸੀਨੇ ਦੀ ਕਮਾਈ ਹੈ, ਖੂਨ ਦੀ ਕਮਾਈ ਦੇ ਨਾਲ ਤੁਹਾਨੂੰ ਇਹ ਦਸਵੰਧ ਕਹਿ ਲੋ, ਚਾਹੇ ਉਹ ਤੁਹਾਨੂੰ ਟੈਕਸ ਕਹਿ ਲੋ, ਉਹ ਦੇ ਕੇ ਤੁਹਾਨੂੰ ਤਨਖਾਹਾਂ ਦਿੰਦੇ ਆ। ਉਲਟਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਹੋਣ ਤੇ ਉਹ ਕਾਰਵਾਈਆਂ ਕਰਾਉਣ ਥਾਣਿਆਂ 'ਚ ਨਾ, ਉਲਟਾ ਅੰਮ੍ਰਿਤਪਾਲ ਮਹਿਰੋਂ ਵਰਗੇ ਕੋਲ ਜਾਣ। ਇਹਦਾ ਮਸਲਾ ਕੀ ਆ? ਇਹਦਾ ਮਤਲਬ ਕੀ ਆ ਕਿ ਥਾਣੇ ਕਚਹਿਰੀਆਂ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ। ਤੇ ਜੇਕਰ ਅੰਮ੍ਰਿਤਪਾਲ ਮਹਿਰੋਂ ਨੇ, ਅੰਮ੍ਰਿਤਪਾਲ ਮਹਿਰੋਂ ਦੱਸ ਰਿਹਾ ਵੀ ਸਾਡੇ ਕੋਲ ਸਾਰੇ ਹੀ ਸਾਡੇ ਕੋਲ ਸਾਰੇ ਹੀ ਮੁੱਦੇ ਆ, ਸਭ ਕੁਝ ਆ ਸਾਡੇ ਕੋਲ, ਫੇਰ ਉਹਨਾਂ ਦਾ ਮਸਲੇ ਹੱਲ ਕਿਉਂ ਨਹੀਂ ਹੋ ਰਹੇ? ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਅਸੀਂ ਗੁਲਾਮੀ ਰਾਜੇ ਮਹਾਰਾਜਿਆਂ ਦੀ ਝੱਲ ਲਈ, ਅਸੀਂ ਗੁਲਾਮੀ ਮਨੂਵਾਦੀਆਂ ਦੀ ਝੱਲ ਲਈ, ਅਸੀਂ ਗੁਲਾਮੀ ਅੰਗਰੇਜ਼ਾਂ ਦੀ ਝੱਲ ਲਈ, ਅੱਜ ਅਸੀਂ ਗੁਲਾਮੀ ਇਹਨਾਂ ਮੰਤਰੀਆਂ ਦੀ ਝੱਲ ਰਹੇ ਹਾਂ, ਇਹਨਾਂ ਕੋਆਪਰੇਟ ਘਰਿਆਣਿਆਂ ਦੀਆਂ ਗੁਲਾਮੀਆਂ ਝੱਲ ਰਹੇ ਹਾਂ। ਅਸੀਂ ਕਿੰਨਾ ਚਿਰ ਗੁਲਾਮੀਆਂ ਝੱਲਾਂਗੇ? ਮੈਂ ਇੱਕ ਬੇਨਤੀ ਕਰਦਾ, ਜੇਕਰ ਅੰਮ੍ਰਿਤਪਾਲ ਮਹਿਰੋਂ ਕੋਲ ਸਾਰੇ ਸਬੂਤ ਆ, ਸਾਰਾ ਕੁਝ ਆ, ਕਾਲੇ ਚਿੱਠੇ ਉਹਦੇ ਹੱਥ ਦੇ ਵਿੱਚ ਆ, ਫੇਰ ਕਾਰਵਾਈ ਹੋਣੀ ਚਾਹੀਦੀ ਆ ਤੇ ਪੰਜਾਬ ਦੇ ਲੋਕਾਂ ਨੂੰ ਉਹਦੇ ਨਾਲ ਖੜਨਾ ਚਾਹੀਦਾ। ਜਿੰਨੇ ਕੁ ਜੋਗਰਾ ਮੈਂ ਆ, ਮੈਂ ਖੜਾ ਭਰਾਵੋ, ਸੱਚ ਤੇ ਖੜੇ ਆ, ਸਚਾਈ ਤੇ ਖੜਾਂਗੇ, ਝੂਠ ਤੇ ਨਹੀਂ ਖੜਨਾ। ਅੱਜ ਮੈਂ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰ ਰਿਹਾ, ਉਹਨਾਂ ਦੇ ਜਥੇਦਾਰ ਜੀ ਨੂੰ, ਮੈਂ ਮਾਫੀ ਚਾਹੁੰਦਾ, ਸਿਰੋਂ ਤਾਂ ਨੰਗਾ ਮੈਂ, ਮੈਂ ਸਿਰ ਢੱਕ ਕੇ ਹੱਥ ਨਾਲ ਸਿਰ ਨਵਾ ਕੇ ਦੋਨੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦਾ, ਕਿ ਸਿੱਖਾਂ ਦੇ ਨਾਲ ਆ ਕੀ ਹੋ ਰਿਹਾ, ਤੁਹਾਨੂੰ ਨਾਲ ਖੜਨਾ ਚਾਹੀਦਾ। ਸਿੱਖ ਜਥੇਬੰਦੀਆਂ ਨੂੰ, ਨਿਹੰਗ ਜਥੇਬੰਦੀਆਂ ਨੂੰ ਬੇਨਤੀ ਕਰਦਾ, ਦੋਨੇ ਹੱਥ ਜੋੜ ਕੇ ਸਿਰ ਨਵਾ ਕੇ, ਕਿ ਤੁਹਾਨੂੰ ਬੇਨਤੀ ਕਰ ਸਕਦੇ ਆ, ਆਪਾਂ ਸੱਚ ਦੇ ਨਾਲ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।